Hello guys, welcome to my new vlog. ਅੱਜ ਅਸੀਂ ਆਪ ਜੀ ਨੂੰ ਵਿਖਾਉਂਦੇ ਹਾਂ ਦੀਵਾਲੀ ਹੁਸ਼ਿਆਰਪੁਰ ਦੀ। ਅਗਰ ਅਸੀਂ ਦੀਵਾਲੀ ਹੁਸ਼ਿਆਰਪੁਰ ਦੀ ਨਹੀਂ ਵੇਖੀ ਤਾਂ ਫਿਰ ਕੀ ਵੇਖਿਆ? ਰੌਣਕਾਂ ਦੀਵਾਲੀ ਦੇ ਮੌਕੇ ਦੀ ਹੁਸ਼ਿਆਰਪੁਰ ਦੀਆਂ। ਹੁਸ਼ਿਆਰਪੁਰ ਨੂੰ ਬੜੇ ਹੀ ਵਧੀਆ ਢੰਗ ਨਾਲ ਸਜਾਇਆ ਹੋਇਆ ਹੈ ਦੀਵਾਲੀ ਦੇ ਸ਼ੁਭ ਦਿਨ 'ਤੇ। ਅਲੱਗ-ਅਲੱਗ ਜਗ੍ਹਾ ਆਪਾਂ ਅੱਜ ਆਪ ਜੀ ਨੂੰ ਦਿਖਾਵਾਂਗੇ ਹੁਸ਼ਿਆਰਪੁਰ ਦੀਆਂ। ਹੁਸ਼ਿਆਰਪੁਰ ਦੇ ਗੁਰਦੁਆਰੇ, ਮੰਦਰਾਂ ਨੂੰ ਵਧੀਆ ਢੰਗ ਨਾਲ ਲਾਈਟ ਨਾਲ ਸਜਾਇਆ ਹੋਇਆ ਹੈ ਅਤੇ ਲੋਕੀ ਗੁਰਦੁਆਰੇ ਮੰਦਰਾਂ ਵਿੱਚ ਆ ਕੇ ਦੀਪਮਾਲਾ ਕਰਦੇ ਹੋਏ, ਦੀਵਾ ਜਲਾਉਂਦੇ ਹੋਏ ਔਰ ਮੱਥਾ ਟੇਕਦੇ ਹੋਏ ਗੁਰਦੁਆਰੇ ਮੰਦਰਾਂ ਵਿੱਚ ਜਾ ਕੇ। ਅਲੱਗ-ਅਲੱਗ ਮੰਦਰ, ਅਲੱਗ-ਅਲੱਗ ਗੁਰਦੁਆਰਿਆਂ ਦੀਆਂ ਰੌਣਕਾਂ ਹੁਸ਼ਿਆਰਪੁਰ ਦੇ ਅੰਦਰ।
ਕਹਿਣ ਲੱਗਾ, ਮੈਂ ਲੋਕ ਦੀ ਤਾਂ ਗੱਲ ਠੀਕ ਹੈ, ਪਰ ਲੋਕ ਕਿਵੇਂ
ਲੋਕਾਂ ਵਿੱਚ ਭਾਰੀ ਉਤਸ਼ਾਹ ਹੈ ਦੀਵਾਲੀ ਦੇ ਮੌਕੇ ਨੂੰ ਲੈ ਕੇ।
ਪਰ ਤੂੰ ਪਹਿਰੇਦਾਰ ਮੈਨੂੰ ਹੋਰ ਖਜ਼ਾਨੇ ਦੀ ਲੋੜ ਨਹੀਂ, ਮੈਂ ਤਾਂ ਕੇਵਲ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਵਾਲੀ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮਹਾਰਾਜ ਜੀ ਦੇ ਚਰਨਾਂ ਦੇ
ਅਸੀਂ ਪਹਿਲਾਂ ਗੁਰਦੁਆਰੇ ਵਿੱਚ ਮੱਥਾ ਟੇਕਣ ਵਾਸਤੇ ਆਏ ਅੱਜ, ਫਿਰ ਅਸੀਂ ਇੱਥੇ ਦੀਪਮਾਲਾ ਕੀਤੀ। ਦੀਵਾਲੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ।
ਕਿਉਂਕਿ ਸਾਖੀ ਨੂੰ ਐਸਾ ਕੀ ਜੀਵਨ ਦੇ ਵਿੱਚ ਉਪਦੇਸ਼ ਦੇ ਹੋਰ ਨਾ ਬਣ ਜਾਵੇ, ਉਹ ਪਿਆਰ ਕਿਤੇ ਹੋਰ ਨਾ ਹੋਵੇ।
ਦੀਵਾਲੀ ਹੁਸ਼ਿਆਰਪੁਰ ਦੇ ਅੰਦਰ ਬੜੇ ਹੀ ਧੂਮਧਾਮ ਨਾਲ ਮਨਾਈ ਜਾਂਦੀ ਹੈ। ਹੁਸ਼ਿਆਰਪੁਰ ਨਿਵਾਸੀਆਂ ਵਿੱਚ ਵੀ ਦੀਵਾਲੀ ਨੂੰ ਲੈ ਕੇ ਭਾਰੀ ਉਤਸ਼ਾਹ ਹੈ।
ਤੇ ਜਦੋਂ ਕਿਤੇ ਗੁਰੂ ਨੂੰ ਧਿਆਨ ਕਰਕੇ ਤੇ ਹੋਰ ਪਿਆਰ ਪੈਂਦਾ ਹੈ, ਸਾਹਿਬ ਜੀ ਕਹਿੰਦੇ ਫਿਰ ਅੰਦਰ ਦਾ ਪਿਆਰ ਨਹੀਂ ਰਹਿ ਸਕਦਾ।
ਦੀਵਾਲੀ ਹੁਸ਼ਿਆਰਪੁਰ ਦੀ
ਹੋਰ ਵੀ ਜਾ ਕੇ ਇਹੋ ਜਿਹੇ ਕਰਮ ਕਰਾਂ ਜਿਸ ਦੇ ਨਾਲ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫਿਰ ਕਿਰਪਾ ਕੀਤੀ, ਰਹਿਮਤ ਕੀਤੀ, ਗੁਰਸਿੱਖ ਨੂੰ ਅਸੀਸਾਂ ਦਿੱਤੀਆਂ।
ਅਸੀਂ ਆਪ ਜੀ ਨੂੰ ਵਿਖਾਵਾਂਗੇ। ਲੋਕਾਂ ਵਿੱਚ ਭਾਰੀ ਉਤਸ਼ਾਹ ਦੀਵਾਲੀ ਦੇ ਮੌਕੇ ਨੂੰ, ਦੀਵਾਲੀ ਦੇ ਤਿਉਹਾਰ ਤਿਉਹਾਰ 'ਤੇ ਲੈ ਕੇ।
ਲੋਕ ਸੰਗਤ ਅਤੇ ਬਖਸ਼ਣਹਾਰ ਨੂੰ ਬਖਸ਼ ਲੈਣਾ ਜੀ, ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਲੋਕੀ ਦੀਵਾਲੀ ਦੇ ਮੌਕੇ 'ਤੇ ਗੁਰਦੁਆਰੇ ਮੰਦਰਾਂ ਵਿੱਚ ਜਾ ਕੇ ਦੀਪਮਾਲਾ ਕਰਦੇ ਹੋਏ। ਕਾਫੀ ਰੌਣਕਾਂ ਲੱਗੀਆਂ ਹੋਈਆਂ ਨੇ ਅੱਜ ਹੁਸ਼ਿਆਰਪੁਰ ਦੇ ਅੰਦਰ। ਜੇ ਦੀਵਾਲੀ ਹੁਸ਼ਿਆਰਪੁਰ ਦੀ ਨਹੀਂ ਵੇਖੀ ਤਾਂ ਫਿਰ ਕੀ ਵੇਖਿਆ? ਦੀਵਾਲੀ ਹੁਸ਼ਿਆਰਪੁਰ ਦੀ ਵੀ ਬੜੇ ਹੀ ਲੋਕੀ ਜ਼ੋਰ ਸ਼ੋਰ ਨਾਲ ਮਨਾਉਂਦੇ ਹਨ। ਅਸੀਂ ਗੁਰਦੁਆਰੇ ਮੱਥਾ ਟੇਕ ਕੇ ਅਸੀਂ ਆਪਣੇ ਘਰ ਆ ਚੁੱਕੇ ਹਾਂ। ਅਸੀਂ ਆਪਣੇ ਘਰ ਦੇ ਵਿੱਚ ਪਹਿਲਾਂ ਰੰਗੋਲੀ ਤਿਆਰ ਕੀਤੀ। ਬੜੇ ਹੀ ਵਧੀਆ ਢੰਗ ਨਾਲ ਦੀਵਾਲੀ ਹੁਸ਼ਿਆਰਪੁਰ 'ਚ ਮਨਾਈ ਜਾਂਦੀ ਅਤੇ ਅਸੀਂ ਹੁਣ ਦੀਵੇ ਜਗਾਤੇ ਹਨ। ਇਸ ਤੋਂ ਬਾਅਦ ਅਸੀਂ ਆਰਤੀ ਕਰਾਂਗੇ। ਦੀਵੇ ਜਗਾਉਣ ਤੋਂ ਬਾਅਦ ਮਾਂ ਲਕਸ਼ਮੀ ਦੀ ਜੀ ਦੀ ਆਰਤੀ ਵੀ ਅਸੀਂ ਆਪਣੇ ਘਰ ਵਿੱਚ ਕੀਤੀ। ਦੀਵਾਲੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ ਵੇਖਣ ਯੋਗ ਹੁੰਦੀਆਂ ਹਨ।
ਅਸੀਂ ਆਪਣੇ ਘਰ ਵਿੱਚ ਦੀਵਾਲੀ ਦੇ ਸ਼ੁਭ ਦਿਨ 'ਤੇ ਪੂਜਾ ਪਾਠ ਕ- ਕੀਤਾ ਵਿਦ ਪਰਿਵਾਰ। ਦੀਵਾਲੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ, ਅਗਰ ਅਸੀਂ ਦੀਵਾਲੀ ਹੁਸ਼ਿਆਰਪੁਰ ਦੀ ਨਹੀਂ ਵੇਖੀ ਤਾਂ ਕਹਿੰਦੇ ਵੀ ਕੀ ਵੇਖਿਆ। ਦੀਵਾਲੀ ਹੁਸ਼ਿਆਰਪੁਰ ਦੀ ਬੜੇ ਹੀ ਜ਼ੋਰ ਸ਼ੋਰ ਨਾਲ ਜ਼ੋਰ ਸ਼ੋਰ ਨਾਲ ਲੋਕ ਮਨਾਉਂਦੇ ਹਨ ਹੁਸ਼ਿਆਰਪੁਰ ਦੇ ਅੰਦਰ ਵੀ।
लक्ष्मी माता उमा रमा ब्रह्माणि तुम ही जग माता, सूर्य चंद्रमा ध्यावत नारद ऋषि गाता। ओम जय लक्ष्मी माता। शुभ दाता कर्म प्रभाव प्रकाशिनी भवनिधि की त्राता। ओम जय लक्ष्मी।
ਅਸੀਂ ਹੁਣ ਪਟਾਕੇ ਵਾਲਾ ਥੈਲਾ ਚੱਕ ਲਿਆ ਹੈ। ਅਸੀਂ ਹੁਣ
ਆ ਬਾਲਟੀ ਬੜੀ ਆ।
ਇਹੀ ਕਰਨੀ ਆ।
ਪਟਾਕੇ ਲੈ ਕੇ ਚੱਲੇ ਛੱਤ ਦੇ ਉੱਪਰ,
ਪਾਣੀ ਪਾਣਾ ਕਿ ਥੋੜਾ ਆਪਾਂ ਖਿੱਚੀ।
ਕਿਹੜੇ ਉੱਪਰ ਹੀ ਦੂਜੀ ਪਾਣੀ ਪਾਣਾ
ਨਾਲ ਲੈ ਲਈ ਬਾਲਟੀ। ਇਸ ਬਾਲਟੀ ਵਿੱਚ ਅਸੀਂ ਪਾ ਲੈਣਾ ਪਾਣੀ, ਕਿਉਂਕਿ ਪਟਾਕੇ ਚਲਾਉਣ ਦੇ ਸਮੇਂ ਆਪਣੇ ਕੋਲ ਪਾਣੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਵੀ ਕੋਈ ਹਾਦਸਾ ਹੋ ਸਕਦਾ ਹੈ ਤਾਂ ਅਸੀਂ ਪਾਣੀ ਦਾ ਉਸ ਵੇਲੇ ਪ੍ਰਯੋਗ ਕਰ ਸਕਦੇ ਹਾਂ।
ਚਲਿਏ ਜੀ, ਚਲੋ ਆ ਜਾਓ। ਅੱਗੇ ਆ ਯਾਰ, ਪਿੱਛੇ ਫੋਟੋ ਚਾਹੀਦੀ ਸਾਡੀ ਮੇਰੀ।
ਆਪਾਂ ਪੁੱਠਿਆ ਪੁੱਠਿਆ ਹੀ ਆਪਾਂ ਇੱਦਾਂ ਦਾ ਜਾਈਏ ਹੈ ਮੈਂ ਮੈਂ ਜਾਵਾਂ।
ਚੱਲ ਚੱਲ ਚੱਲ। ਆ ਬਾਲਟੀ ਨਾਲ ਰੱਖੀਏ, ਇੱਥੇ ਪਾਣੀ ਪਾਣਾ ਆਪਾਂ ਨੂੰ। ਤਿਆਰੀ ਪੂਰੀ ਕਰਨੀ
ਇੱਥੋਂ ਅਸੀਂ ਆਪਣੀ ਟੈਂਕੀ 'ਚੋਂ ਪਾਣੀ ਕੱਢ ਕੇ ਬਾਲਟੀ 'ਚ ਪਾਣੀ ਭਰ ਕੇ ਰੱਖ ਲਿਆ ਇਸ ਇਸ ਤਰੀਕੇ ਨਾਲ ਆਪਣੇ ਕੋਲ, ਤਾਂ ਜੋ ਕਿਤੇ ਹਾਦਸਾ ਹੋਣ 'ਤੇ ਅਸੀਂ ਪਾਣੀ ਦਾ ਉਸ ਵੇਲੇ ਪ੍ਰਯੋਗ ਕਰ ਸਕੀਏ, ਆਪਣੇ ਆਪ ਨੂੰ ਬਚਾਅ ਕਰ ਸਕੀਏ। ਅਤੇ ਪਾਣੀ ਅਸੀਂ ਆਪਣੀ ਛੱਤ ਦੇ ਉੱਪਰ ਲੈ ਚੱਕ ਲੈ ਚੱਲੇ ਹਾਂ। ਅਤੇ ਹੁਣ ਇੱਥੇ ਅਸੀਂ ਵਜਾਉਂਦੇ ਹਾਂ ਪਟਾਕੇ ਅਤੇ ਦੀਵਾਲੀ ਦੀ ਕਰਦੇ ਹਾਂ ਸ਼ੁਰੂਆਤ।
ਪਹਿਲੇ ਛੋਟੇ।
ਅਤੇ ਵੇਖੋ ਦੀਵਾਲੀ ਹੁਸ਼ਿਆਰਪੁਰ ਦੀ।
ਬੰਦ ਕਰ ਦੇ, ਬੰਦ।
ਹੁਸ਼ਿਆਰਪੁਰ ਦੇ ਅੰਦਰ ਹਰ ਤਰਫ ਪਟਾਕਿਆਂ ਦੀ ਹੀ ਆਵਾਜ਼ ਆਉਂਦੀ ਹੈ, ਇੰਨਾ ਸ਼ੋਰ ਇਸ ਵੇਲੇ ਦੀਵਾਲੀ ਦੇ ਸ਼ੁਭ ਦਿਨ 'ਤੇ। ਹਰ ਤਰਫ ਪਟਾਕਿਆਂ ਦੀ ਆਵਾਜ਼ ਆ ਰਹੀ ਹੈ ਇਸ ਵੇਲੇ, ਇੰਨਾ ਸ਼ੋਰ ਹੈ ਦੀਵਾਲੀ ਦੇ ਸ਼ੁਭ ਦਿਨ 'ਤੇ। ਲੋਕਾਂ ਨੇ ਬੜੇ ਹੀ ਹੁੰਮ ਹੁਮਾ ਕੇ ਦੀਵਾਲੀ ਮਨਾਈ ਹੁਸ਼ਿਆਰਪੁਰ ਦੇ ਅੰਦਰ। ਆਸਮਾਨ 'ਤੇ ਪਟਾਕੇ ਦੀ ਆਵਾਜ਼ ਆ ਰਹੀ ਇਸ ਵੇਲੇ, ਰੰਗ ਬਰੰਗਾ ਅਸਮਾਨ ਦਿਖਾਈ ਦਿੰਦਾ ਹੋਇਆ ਦੀਵਾਲੀ ਦੇ ਸ਼ੁਭ ਦਿਨ 'ਤੇ ਹੁਸ਼ਿਆਰਪੁਰ ਦੇ ਅੰਦਰ।
ਅਲੱਗ ਅਲੱਗ ਤਰ੍ਹਾਂ ਦੇ ਪਟਾਕੇ ਅਸੀਂ ਅੱਜ ਚਲਾਏ ਦੀਵਾਲੀ ਦੇ ਮੌਕੇ 'ਤੇ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪ ਜੀ ਨੂੰ ਮੇਰੀਆਂ ਇੱਦਾਂ ਦੀ ਹੋਰ ਨਵੀਂ ਨਵੀਂ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ।
ਤਾਂ ਵੀਡੀਓ ਬਣਾਉਂਦੇ ਹੁੰਦੇ ਨਾ, ਤਰੀਕਿਆ ਭਾਈਦਾ ਹੁੰਦਾ ਐ ਨਿਕਲ ਬਾਹਰ ਸਾਰਾ ਏਦਾਂ
ਦੀਵਾਲੀ ਹੁਸ਼ਿਆਰਪੁਰ ਦੀ,
ਅੱਗੇ ਨਿਕਲੇ ਹੁੰਦਾ।
ਦੀਵਾਲੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ ਵੇਖਦਿਆਂ ਬਣਦੀਆਂ ਹਨ।
ਹੋ ਸਕਦਾ ਮੂੰਹ ਤੇ ਵੱਜੇ ਫੜਾ।
ਆ ਨਾ ਇਹਨਾਂ ਨੇ ਫੁੱਲ ਝੜੀ ਲਗਾਈ
ਅਲੱਗ ਅਲੱਗ ਤਰ੍ਹਾਂ ਦੇ ਪਟਾਕੇ
ਪਿੱਛੇ ਹੋਈ।
ਆਇਓ ਆਇਓ।
ਚਲਾਏ ਅੱਜ ਅਸੀਂ ਆਪਾਂ ਵੀ ਦੀਵਾਲੀ ਦੇ ਮੌਕੇ 'ਤੇ।
ਤੇਰੀ ਮਾਂ ਨੂੰ।
ਦੀਵਾਲੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ, ਸਾਰਾ ਸ਼ਹਿਰ ਦੇ ਵਿੱਚ ਜਗਮਗ ਜਗਮਗ ਲਾਈਟ ਹੋ ਰਹੀ ਹੈ, ਇੰਨੀ ਰੋਸ਼ਨੀ ਹੈ, ਕਾਫੀ ਵਧੀਆ ਲੱਗ ਰਿਹਾ ਸ਼ਹਿਰ ਅੱਜ ਹੁਸ਼ਿਆਰਪੁਰ ਦਾ।
ਹੂੰ।
ਔਰ ਹਰ ਤਰਫ ਪਟਾਕਿਆਂ ਦੀ ਆਵਾਜ਼ਾਂ ਆ ਰਹੀਆਂ ਹਨ। ਲੋਕਾਂ ਨੇ ਹੁੰਮ ਹੁਮਾ ਕੇ ਬੜੇ ਜ਼ੋਰ ਜ਼ੋਰ ਸ਼ੋਰ ਨਾਲ ਦੀਵਾਲੀ ਦੀਆਂ ਦੀਵਾਲੀ ਦੇ ਪਟਾਕੇ ਵਜਾਏ ਅੱਜ। ਦੀਵਾਲੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ ਵੇਖਣ ਯੋਗ ਹੁੰਦੀਆਂ ਹਨ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪ ਜੀ ਨੂੰ ਮੇਰੀ ਅਗਲੀਆਂ ਨੈਕਸਟ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ।
ਚੱਲ ਵੀ ਤਾਂ ਚੱਲੀਏ ਇੱਕ।
ਦੀਵਾਲੀ ਹੁਸ਼ਿਆਰਪੁਰ ਦੀ ਕਾਫੀ ਲੋਕੀ ਜ਼ੋਰ ਸ਼ੋਰ ਨਾਲ ਮਨਾਉਂਦੇ ਹਨ। ਹਰ ਤਰਫ ਪਟਾਕਿਆਂ ਦੀ ਹੀ ਆਵਾਜ਼ ਆ ਰਹੀ ਅੱਜ ਦੀਵਾਲੀ ਦੇ ਸ਼ੁਭ ਦਿਨ 'ਤੇ। ਹੁਸ਼ਿਆਰਪੁਰ ਨਿਵਾਸੀਆਂ ਨੇ ਬੜੇ ਹੀ ਜ਼ੋਰ ਸ਼ੋਰ ਨਾਲ ਦੀਵਾਲੀ ਦਾ ਤਿਉਹਾਰ ਮਨਾਇਆ ਸੁੱਖ ਸ਼ਾਂਤੀ ਨਾਲ। ਦੀਵਾਲੀ ਦਾ ਤਿਉਹਾਰ ਹੁਸ਼ਿਆਰਪੁਰ ਦਾ ਵੇਖਣ ਯੋਗ ਹੁੰਦਾ ਹੈ।
ਆਸਮਾਨ ਦੇ ਵਿੱਚ ਬਹੁਤ ਵਧੀਆ ਲੱਗ ਰਿਹਾ ਪਟਾਕਿਆਂ ਦੀ ਆਵਾਜ਼ਾਂ ਸੁਣ ਸੁਣ ਕੇ, ਔਰ ਸਾਰੇ ਵਧੀਆ ਵਧੀਆ ਲਾਈਟਾਂ, ਅਲੱਗ ਅਲੱਗ ਤਰ੍ਹਾਂ ਦੇ ਪਟਾਕੇ ਵੇਖਣ ਨੂੰ ਮਿਲੇ ਅੱਜ ਚੱਲਦੇ ਹੋਏ ਹੁਸ਼ਿਆਰਪੁਰ ਦੇ ਵਿੱਚ। ਲੋਕਾਂ ਨੇ ਬੜੇ ਹੀ ਜ਼ੋਰ ਸ਼ੋਰ ਨਾਲ ਦੀਵਾਲੀ ਮਨਾਈ। ਦੀਵਾਲੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਓਏ ਆ ਰਿਹਾ।